Thank you ਜੀ।
ਸੋ ਪਰਿਵਾਰ ਵੱਲੋਂ ਫਿਰ ਮੈਂ ਦੁਬਾਰਾ ਦੱਸ ਦਿੰਦਾ, ਬੇਨਤੀ ਹੈ ਕਿ ਪਿਤਾ ਜੀ ਕਹਿ ਕੇ ਗਏ ਸੀ ਕਿ ਕੋਈ ਅੰਦਰ ਦਾ ਸ਼ਾਟ ਨਾ ਕਰੇ। ਬੇਨਤੀ ਉਹਨਾਂ ਨੇ ਆਪ ਹੀ ਕਹਿ ਕੇ ਗਏ ਸੀ ਕਿ ਕੋਈ ਮੈਨੂੰ ਚਾਹੀਦਾ ਨਹੀਂ, ਸੋ ਤੁਸੀਂ ਧਿਆਨ ਰੱਖਿਓ ਪਲੀਜ਼ ਸਾਰੇ, ਹੈਂ।
ਹੱਥ ਜੋੜ ਕੇ ਬੇਨਤੀ ਹੈ ਜੀ ਇਸ
ਬਾਕੀ ਤੁਸੀਂ ਸਾਰੇ ਮੇਰੇ ਭੈਣਾਂ ਭਰਾ ਹੋ। ਮੀਡੀਆ ਬਾਅਦ ਦੀ ਗੱਲ ਹੈ, ਪਹਿਲੋਂ ਤੁਸੀਂ ਮੇਰੇ ਆਪਣੇ ਟੱਬਰ ਹੋ, ਮੇਰਾ ਪਰਿਵਾਰ ਹੋ, ਮੇਰੇ ਆਪਣੇ ਹੋ। ਮੈਂ ਤੁਹਾਡਾ ਬੜਾ ਸ਼ੁਕਰਗੁਜ਼ਾਰ ਹਾਂ। ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ। ਸ਼ਾਹਕੋਟੀ ਸਾਹਿਬ ਨੂੰ ਬਹੁਤ ਪਿਆਰ ਕੀਤਾ ਤੁਸੀਂ, ਉਹਨਾਂ ਨੂੰ ਬੜੀ ਮੁਹੱਬਤ ਕੀਤੀ ਹੈ। ਔਰ ਮੇਰੇ ਕੋਲ ਲਫ਼ਜ਼ ਨਹੀਂ ਹੈ ਤੁਹਾਡਾ ਧੰਨਵਾਦ ਕਰਨ ਵਾਸਤੇ। ਤੁਸੀਂ ਬਹੁਤ ਅੱਛੇ ਹੋ, ਤੁਸੀਂ ਬਹੁਤ ਚੰਗੇ ਹੋ।
ਸ਼ਾਰਟ ਕਰ ਸ਼ਾਰਟ ਕਰ ਲਓ, ਸ਼ਾਰਟ ਕਰ ਲਓ, ਠੀਕ ਹੈ ਜੀ, ਕੋਈ ਪ੍ਰੋਬਲਮ ਨਹੀਂ।
ਮੇਰੀ ਰਿਕੁਐਸਟ।
ਤੇ ਆਹ ਲਾ ਲਓ ਵੀ ਜਿਹੜੇ ਉਹਨਾਂ ਦੇ ਚੰਡੇ ਹੋਏ ਆ, ਸਾਰੇ ਕਮਾਲ ਆ। ਸਾਰਿਆਂ ਨੇ ਕਿੰਨਾ ਗਾਣਾ ਗਾ ਕੇ ਦੱਸਿਆ ਵੀ ਅਸੀਂ ਪੂਰਨ ਸ਼ਾਹਕੋਟੀ ਜੀ ਦੇ ਸ਼ਾਗਿਰਦ ਆਂ ਜਾਂ ਸਪੁੱਤਰ ਹਾਂ, ਉਹਨਾਂ ਵਿੱਚੋਂ ਮੈਂ ਵੀ ਇੱਕ। ਮੈਨੂੰ ਬਹੁਤ ਦੁੱਖ ਆ, ਇੱਕ ਸਦੀ ਦਾ ਮਹਾਨ ਕਲਾਕਾਰ ਗਿਆ ਅੱਜ।
ਕੁਝ ਯਾਦਾਂ?
ਬਹੁਤ, ਮੇਰੀ ਗੱਲਾਂ ਤੇ ਬਹੁਤ ਹੱਸਦੇ ਹੁੰਦੇ ਸੀਗੇ।
ਪਰ ਲੱਗ ਰਿਹਾ ਕਿ ਮਿਊਜ਼ਿਕ ਇੰਡਸਟਰੀ ਨੂੰ ਨਜ਼ਰ ਹੀ ਲੱਗੀ ਹੈ। ਪਹਿਲਾਂ ਖਾਨ ਸਾਹਿਬ ਦੇ ਉੱਤੇ ਦੁੱਖਾਂ ਦਾ ਪਹਾੜ, ਹੁਣ ਮਾਸਟਰ ਸਲੀਮ ਜਿਹੜੇ ਨੇ ਉਹਨਾਂ ਦੇ ਉੱਪਰ ਇਦਾਂ ਹੋਣਾ।
ਹਾਂਜੀ, ਇਹ ਲੱਗ ਹੀ ਰਿਹਾ ਜੀ, ਬਹੁਤ ਟਾਈਮ ਤੋਂ ਇਦਾਂ ਦਾ ਹੋ ਰਿਹਾ, ਸਾਲ ਹੋ ਗਿਆ ਇੱਕ। ਹੌਲੀ ਹੌਲੀ ਚਲੋ ਮਾਲਕ ਕਿਰਪਾ ਕਰੂ, ਠੀਕ ਹੋਊਗਾ ਸਾਰਾ ਕੁਝ।
ਮੁਲਾਕਾਤ ਕਰਨ ਆਏ ਸੀ, ਵੀਡੀਓ ਪਾਈ ਸੀ ਸੋਸ਼ਲ ਮੀਡੀਆ ਤੁਸੀਂ ਸਾਰੇ ਜਣੇ, ਕੀ ਗੱਲਬਾਤ ਹੋਈ ਸੀ ਆਪਣੀ?
ਮੇਰੇ ਨਾਂ ਤੇ ਇੱਕ ਦਿਨ ਹੱਸ ਪਏ ਸੀਗੇ, ਕਹਿੰਦੇ ਵੀ ਇਦਾਂ ਕਰਕੇ ਜੀ ਖਾਨ, ਜੇ ABCD ਸਾਰਾ ਪੂਰਾ ਹੋ ਗਿਆ ਤਾਂ ਫਿਰ ਤੁਸੀਂ ਕੀ ਕਰੋਗੇ? ਮੈਂ ਉੱਦਾਂ ਹੀ ਕਹਿ ਤਾ ਹੱਸ ਕੇ, ਮੈਂ ਕਿਹਾ ਉਸਤਾਦ ਜੀ ਵੀ ਆਪਾਂ ਫਿਰ ਊੜੇ ਤੋਂ ਸ਼ੁਰੂ ਕਰ ਲਾਂਗੇ। ਫਿਰ ਮੇਰੀ ਗੱਲ ਤੇ ਬਹੁਤ ਹੱਸੇ ਵੀ ਬਹੁਤ ਹੱਸਮੁਖ ਸੀ, ਬਹੁਤ ਪਿਆਰ ਦਿੰਦੇ ਸੀਗੇ ਹਮੇਸ਼ਾ ਹੀ। ਮਾਲਕ ਉਹਨਾਂ ਨੂੰ ਜੰਨਤ ਨਸੀਬ।
ਅੱਜ ਸਾਡੀ ਪੰਜਾਬੀ ਇੰਡਸਟਰੀ ਲਈ ਬੜੀ ਦੁੱਖ ਦੀ ਖਬਰ ਹੈ ਕਿ ਉਹ ਸਾਡੀ ਇੰਡਸਟਰੀ ਦੇ ਨਹੀਂ ਬਲਕਿ punjab ਦੇ ਗੀਤ ਸੰਗੀਤ ਦੇ ਥੰਮ੍ਹ ਅੱਜ ਉਹਨਾਂ ਦੇ ਵਿਛੋੜੇ ਦੇ ਵਿੱਚ ਸਾਰੀ ਇੰਡਸਟਰੀ ਇੱਥੇ ਪਹੁੰਚੀ ਆ। ਸੋ ਬਹੁਤ ਦੁੱਖ ਦੀ ਘੜੀ ਆ ਜੀ।
ਆਖਰੀ ਵਾਰ ਕਦੋਂ ਮੁਲਾਕਾਤ ਤੁਹਾਡੀ ਹੋਈ ਸੀਗੀ ਤੇ ਕੋਈ ਯਾਦਾਂ ਆਖਰੀ ਉਹਨਾਂ
ਹਾਂਜੀ, ਮੈਂ ਕਾਫੀ ਪਹਿਲਾਂ ਜਦੋਂ ਉਹ ਜਾਂਦੇ ਸੀ ਅਕਸਰ ਮੇਲਿਆਂ ਵਿਸਾਵਿਆਂ ਤੇ ਉਹਨਾਂ ਦੇ ਦਰਸ਼ਨ ਹੁੰਦੇ ਸੀ ਤੇ ਸਲੀਮ ਨਾਲ ਆਲਵੇਜ਼ ਗੱਲ ਹੁੰਦੀ ਰਹਿੰਦੀ, ਪਰ ਉਹਨਾਂ ਨਾਲ ਕਾਫੀ ਲੰਬੇ ਸਮੇਂ ਤੋਂ ਗੱਲ ਨਹੀਂ ਹੋਈ ਸੀ।
ਤੇ ਸਾਡੇ ਲਈ ਬਹੁਤ ਮਾੜੀ, ਇੰਡਸਟਰੀ ਲਈ ਬਹੁਤ ਮਾੜੀ ਇੱਕ ਖਬਰ ਹੈ ਜੀ।
ਕਹਿ ਸਕਦੇ ਕਿ ਇੱਕ ਸਦੀ ਦਾ ਅੰਤ ਜਿਹੜਾ।
ਬਸ ਬਸ, ਇੱਕ ਯੂਨੀਵਰਸਿਟੀ, ਸੰਗੀਤ ਦੀ ਯੂਨੀਵਰਸਿਟੀ the and ਹੋ ਗਿਆ ਤੇ ਬਸ।
ਬਿਲਕੁਲ ਜੀ, ਬਿਲਕੁਲ, ਇੱਕ ਸਦੀ ਦਾ।
ਮੈਂ ਦੇਖ ਰਹੀ ਸੀ ਤੁਸੀਂ ਇੱਕ ਵੀਡੀਓ ਵੀ ਪੋਸਟ ਕੀਤਾ ਸੀ ਦਾਨਵੀਰ ਦੇ ਨਾਲ, ਕੀ ਲਿਖਿਆ ਸੀਗਾ ਕਿ ਪਤਾ ਨਹੀਂ ਸੀ ਕਿ ਆਖਰੀ ਮੁਲਾਕਾਤ ਆ।
ਹਾਂਜੀ,
ਬਿਲਕੁਲ, ਹਾਂਜੀ, ਹਾਂ, 2-3
ਕਦੋਂ ਦੀ ਵੀਡੀਓ ਹੈਗੀ, ਕਦੋਂ ਮਿਲਣ ਆਏ ਸੀ?
2 ਦਿਨ ਪਹਿਲਾਂ ਸੀ, 2 ਦਿਨ ਪਹਿਲਾਂ ਆਏ ਸੀ।
ਦਿਨ।
2-3 ਦਿਨ ਪਹਿਲਾਂ।
ਹਾਂਜੀ ਹਾਂਜੀ,
ਕੀ ਗੱਲਬਾਤ ਹੋਈ ਸੀ ਤੁਹਾਡੇ ਨਾਲ?
ਬਹੁਤ ਸੋਹਣੀਆਂ ਗੱਲਾਂ ਹੋਈਆਂ, ਬੈਠੇ ਰਹੇ ਡੇਢ 2 ਘੰਟੇ ਅਸੀਂ ਬੈਠੇ, ਪੁਰਾਣੀਆਂ ਗੱਲਾਂ ਸਾਰੀਆਂ ਕੀਤੀਆਂ,
ਪੁਰਾਣੇ ਗਾਣੇ ਯਾਦ ਕੀਤੇ, ਪੁਰਾਣੀਆਂ ਗੱਲਾਂ, ਕਦੋਂ ਮਿਲੇ ਸੀ ਤੇ ਉਹ ਸਾਰੀਆਂ ਗੱਲਾਂ ਯਾਦ ਸੀ ਉਹਨਾਂ ਨੂੰ।
ਯਾਦ ਸੀ ਉਹਨਾਂ ਨੂੰ ਸਾਰਾ ਕੁਝ,
ਤੇ ਗਾਣੇ, ਤਾਨਵੀਰ ਦਾ ਗਾਣਾ ਸੁਣਿਆ ਬੇਟੇ ਦਾ, ਬਹੁਤ ਜ਼ਿਆਦਾ।
ਬੜੀਆਂ ਬਲੈਸਿੰਗਸ ਦਿੱਤੀਆਂ।
ਸਾਨੂੰ ਸਾਰਿਆਂ ਨੂੰ ਕਹਿੰਦੇ ਤੁਸੀਂ ਬਹੁਤ ਅੱਛਾ, ਬਹੁਤ ਅੱਛਾ ਕੰਮ ਕਰ ਰਹੇ ਹੋ, ਬੜਾ ਅੱਛਾ ਬੇਟਾ, ਬਹੁਤ ਦੁਨੀਆ 'ਤੇ ਤੁਹਾਡਾ ਨਾਂ ਕਰੇਗਾ। ਬਸ ਇਸ ਤਰ੍ਹਾਂ ਦੀਆਂ ਗੱਲਾਂ, ਬੜੀਆਂ ਦੁਆਵਾਂ ਦਿੱਤੀਆਂ ਸਾਨੂੰ। ਬਸ ਉਹ ਹੁਣ ਗੱਲਾਂ ਯਾਦ ਕਰ ਕਰਕੇ ਅਸੀਂ ਵੀ ਭਾਵੁਕ ਹੁੰਦੇ ਹਾਂ ਬਹੁਤ ਜ਼ਿਆਦਾ,
ਹੁਣ ਇਹ ਨਹੀਂ ਸਮਝ ਆ ਰਹੀ ਕਿ ਕੀ ਜਿਹੜੀ ਸਾਡੀ ਜਨਰੇਸ਼ਨ ਉਹਨਾਂ ਨੂੰ ਸਿੱਖਣ ਨੂੰ ਜਾਂ ਜ਼ਿੰਦਗੀ ਜੀਣ ਦੇ ਸਲੀਕੇ, ਅਦਬ ਕੌਣ ਸਿਖਾਏਗਾ, ਕਿੱਥੋਂ ਸਿੱਖਣਗੇ?
ਕਿਉਂਕਿ ਅਦਬ ਹੀ ਸਭ ਤੋਂ ਪਹਿਲਾਂ, ਗਾਣ ਤੋਂ ਪਹਿਲਾਂ ਅਦਬ ਬਹੁਤ ਜ਼ਰੂਰੀ ਹੈ, ਜਿਹੜਾ ਕਿ ਉਹਨਾਂ ਨੇ ਅਸੀਂ ਵੀ ਬਹੁਤ ਕੁਛ ਸਿੱਖਿਆ।
ਬੜੇ ਅਹੂਜਾ ਸਾਹਿਬ ਔਰ ਸ਼ਾਹਕੋਟੀ ਸਾਹਿਬ, ਇਹਨਾਂ ਦਾ ਬਹੁਤ ਵੱਡਾ ਘਾਟਾ ਇੰਡਸਟਰੀ ਲਈ, ਪਰਿਵਾਰ ਲਈ ਤਾਂ ਹੈ ਹੀ ਹੈ, ਬਟ ਇੰਡਸਟਰੀ ਲਈ ਬਹੁਤ ਵੱਡਾ ਘਾਟਾ, ਕਿਉਂਕਿ ਐਸੇ ਐਸੇ ਧਨੰਤਰ ਇਹਨਾਂ ਨੇ ਬਣਾਏ ਔਰ ਐਡੇ ਐਡੇ ਨਾਮ ਕਮਾਏ, ਸ਼ਾਗਿਰਦ ਵੀ ਐਡੇ ਐਡੇ ਨਾਮ ਕਮਾਏ ਨੇ ਸ਼ਾਗਿਰਦਾਂ ਨੇ। ਬਹੁਤ ਵੱਡਾ ਘਾਟਾ, ਕਦੇ ਪੂਰਾ ਨਹੀਂ ਹੋ ਸਕਦਾ।
ਠੀਕ
ਬਸ ਸਾਰੇ ਦੁਆ ਕਰੋ ਜੀ ਬਸ।
ਠੀਕ ਠੀਕ।
ਯਾਦ ਆਉਂਦੇ ਆ ਤੇ ਭਾਵੁਕ ਹੁੰਦੇ ਆ। ਤੇ ਜਦੋਂ ਵੀ ਉਹਨਾਂ ਨੂੰ ਕਿਤੇ ਮਿਲਣ ਆਉਂਦੇ ਸੀ, ਸੰਗੀਤ ਦੀ ਗੱਲ ਹੁੰਦੀ ਸੀ, ਚੰਗੇ ਗਾਣੇ ਦੀ ਗੱਲ ਕਰਦੇ ਹੁੰਦੇ ਸੀ। ਕਿਉਂਕਿ ਜਿਹੜੇ ਲੋਕ ਸੰਗੀਤ ਨੂੰ ਹੀ ਸਮਰਪਿਤ ਹੈ ਨਾ, ਉਹਨਾਂ ਕੋਲ ਜਦੋਂ ਕਿਤੇ ਆਈਏ ਉਹ ਸੰਗੀਤ ਨਾਲ ਹੀ ਗੱਲ ਕਰਦੇ ਹੁੰਦੇ, ਸੰਗੀਤਕ ਗੱਲ ਹੀ ਹੁੰਦੀ ਸੀ ਉਹਨਾਂ ਦੇ ਕੋਲ। ਸੋ ਬੇਵਕਤ ਉਹਨਾਂ ਦਾ ਜਿਹੜਾ ਜਾਣਾ, ਉਹ ਸਾਰੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ, ਸੰਗੀਤ ਜਗਤ ਨੂੰ ਬਹੁਤ ਵੱਡਾ ਘਾਟਾ ਤੇ ਸੋਗ ਦੀ ਲਹਿਰ ਆ ਸਾਰੇ ਪਾਸੇ। ਇਹੀ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਮਾਲਕ ਉਹਨਾਂ ਨੂੰ ਚਰਨਾਂ ਵਿੱਚ ਵਾਸ ਦੇਵੇ ਤੇ ਭਾਣਾ ਮੰਨਣ ਦਾ ਬਲ ਬਖਸ਼ੇ ਪਰਿਵਾਰ।
ਉਸਤਾਦ ਜੀ ਜਨਾਬ ਪੂਰਨ ਸ਼ਾਹ ਕੋਟੀ ਜੀ ਅੱਜ ਸਾਨੂੰ ਸਦੀਵੀਂ ਵਿਛੋੜਾ ਦੇ ਗਏ ਨੇ। ਮੇਰੇ ਗੁਰੂ ਜੀ ਦੇ ਗੁਰ ਭਾਈ ਸਨ ਔਰ ਅਸੀਂ ਇਹਨਾਂ ਦੇ ਬੱਚੇ ਹਾਂ। ਮੈਂ, ਸਲੀਮ, ਅਸੀਂ ਇੱਕੋ ਹੀ ਘਰਾਣੇ ਦੇ ਨਾਲ ਜੁੜੇ ਹੋਏ ਹਾਂ। ਬੜਾ ਮੁਹੱਬਤ, ਬੜਾ ਪਿਆਰ, ਇਹਨਾਂ ਨੇ ਬੜਾ ਆਸ਼ੀਰਵਾਦ ਦਿੱਤਾ ਸਾਨੂੰ। ਹਰ ਵਾਰ ਆਪਣੇ ਪਰਾਂ ਹੇਠ ਲੁਕੋ ਕੇ ਬੈਠੇ ਸੀ। ਹੁਣ ਤੱਕ ਸਾਨੂੰ ਇੱਦਾਂ ਲੱਗਦਾ ਸੀ ਸਾਡੇ ਸਿਰ 'ਤੇ ਸਾਡੇ ਗੁਰੂ ਲੋਕਾਂ ਦੀ ਛਤਰ ਛਾਇਆ ਹੈ, ਜਿਨ੍ਹਾਂ ਦੇ ਵਿੱਚੋਂ ਸਾਡੇ ਬਾਪੂ ਜੀ ਇੱਕ ਸਨ। ਔਰ ਅੱਜ ਬੜਾ ਮਨ ਖਰਾਬ ਹੈ, ਬੜਾ ਮਨ ਉਦਾਸ ਹੈ ਕਿ ਉਹ ਵੀ ਸਾਡੇ ਸਿਰ ਤੋਂ ਅੱਜ ਸਾਇਆ ਜਿਹੜਾ ਗੁਰੂ ਲੋਕਾਂ ਦਾ ਉਹ ਉੱਠ ਗਿਆ। ਮੈਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਮੈਂ ਦੁਆ ਕਰੂੰਗਾ ਔਰ ਸਭ ਨੂੰ ਕਹੂੰਗਾ ਕਿ ਤੁਸੀਂ ਸਾਰੇ ਜਾਣੇ ਜ਼ਰੂਰ ਦੁਆ ਕਰਿਓ ਉਹਨਾਂ ਲਈ।
ਰੋਕੇ ਰੋਕੋ।
ਪਲੀਜ਼।
ਇੰਨੇ ਅੱਛੇ ਆਰਟਿਸਟ, ਮੈਂ ਕਹਾਂਗਾ ਇੱਕ ਸੰਗੀਤ ਦੀ ਯੂਨੀਵਰਸਿਟੀ ਬੈਠੀ ਹੋਈ ਸੀ ਜਲੰਧਰ ਦੇ ਵਿੱਚ, ਜਿਨ੍ਹਾਂ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਰੋਜ਼ੀ ਰੋਟੀ ਤੇ ਪਾਇਆ ਤੇ ਬਹੁਤ ਸਾਰੇ ਮੇਰੇ ਵਰਗੇ ਰੁਲਦਿਆਂ ਨੂੰ ਪਿਆਰ ਨਾਲ, ਮੁਹੱਬਤ ਨਾਲ ਸਿਖਾਇਆ। ਸੋ ਇਹ ਸਮਾਂ ਬੜਾ ਦੁਖਦਾਈ ਹੈ ਔਰ ਮੈਨੂੰ ਬਹੁਤ ਅਫਸੋਸ ਹੈ। ਮੈਂ ਸਭ ਨੂੰ ਕਹਾਂਗਾ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ। ਸਭ ਦੁਆ ਕਰਿਓ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਹਮੇਸ਼ਾ ਬਣਿਆ ਰਵੇ, ਮੁਹੱਬਤ ਪਿਆਰ ਬਣਿਆ ਰਵੇ।